ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪਾਲਕ ਚੁਲਾਈ, ਲਾਲ ਚੁਲਾਈ ਤੇ ਸਰ੍ਹੋਂ ਦਾ ਸਾਗ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਦੋ ਤਿੰਨ ਵਾਰ ਪਾਣੀ 'ਚ ਆਪਾਂ ਧੋ ਲਾਂਗੇ ਇਹਨੂੰ। ਸਾਗ ਆਪਾਂ ਧੋ ਲਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਛਾਨਣੇ 'ਚ ਪਾ ਕੇ ਨਿਚੋੜ ਲੈਂਦੇ ਹਾਂ। ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਸਾਗ ਨੂੰ। ਇਸੇ ਤਰ੍ਹਾਂ ਆਪਾਂ ਸਾਰਾ ਸਾਗ ਕੱਟ ਲਾਂਗੇ। ਸਾਗ ਆਪਾਂ ਕੱਟ ਲਿਆ ਸਾਰਾ, ਹੁਣ ਆਪਾਂ ਇਹਨੂੰ ਬਾਲਟੀ 'ਚ ਪਾ ਕੇ ਰੱਖ ਲੈਂਦੇ। ਹੁਣ ਆਪਾਂ ਕੁਝ ਪਾਣੀ ਲੈਂਦੇ ਥੋੜ੍ਹਾ ਜਿਹਾ ਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਮਸਰਾਂ ਦੀ ਦਾਲ ਲੈਂਦੇ, ਅੱਧੀ ਕੁ ਕਟੋਰੀ ਸਾਬਤ ਮਸਰ, ਤੇ ਉਹਨੂੰ ਵੀ ਆਪਾਂ ਭਿਉਂ ਕੇ ਪਾਣੀ ਦੇ ਵਿੱਚ ਪਾ ਦਿੰਦੇ। ਪਾਣੀ ਆਪਣਾ ਰਿੱਝਣ ਲੱਗ ਗਿਆ, ਹੁਣ ਆਪਾਂ ਦਾਲ ਪਾ ਦਿੰਦੇ। ਦਾਲ ਆਪਣੀ ਕੁਝ ਹੱਦ ਤੱਕ ਰਿੱਝ ਗਈ, ਹੁਣ ਆਪਾਂ ਨਾਲ ਹੀ ਇਹਦੇ ਸਾਗ ਪਾ ਦਿੰਦੇ ਹਾਂ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲੈਂਦੇ ਹਾਂ ਤੇ ਕੁਝ ਕਲੀਆਂ ਲਸਣ ਦੀਆਂ ਲੈ ਲੈਂਦੇ ਹਾਂ। ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ ਡੰਡੇ ਕੁੰਡੇ ਵਿੱਚ।
ਲਸਣ ਤੇ ਮਿਰਚਾਂ ਆਪਾਂ ਕੁੱਟ ਲਿਆ, ਹੁਣ ਇਹਨੂੰ ਆਪਾਂ ਸਾਗ ਦੇ ਵਿੱਚ ਪਾ ਦਿੰਨੇ ਹਾਂ। ਤੇ ਨਾਲ ਹੀ ਆਪਾਂ ਜ਼ਰੂਰਤ ਅਨੁਸਾਰ ਨਮਕ ਪਾ ਦਿੰਨੇ ਤੇ ਸਾਗ ਨੂੰ ਆਪਾਂ ਰਿੱਝਣ ਦਿੰਨੇ ਹਾਂ। ਵਿੱਚੋਂ ਵਿੱਚੋਂ ਹਿਲਾਉਂਦੇ ਰਵਾਂਗੇ ਸਾਗ ਨੂੰ। ਹੁਣ ਆਪਾਂ ਇਹਦੇ ਵਿੱਚ ਘੋਟ ਲੈਂਦੇ ਇਹਨੂੰ, ਫਿਰ ਨਾਲ ਹੀ ਰਿੱਲਣ ਪਾ ਦਿੰਨੇ ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟ ਲੈਂਦੇ ਹਾਂ ਤੇ ਸਾਗ ਆਪਣਾ ਤਿਆਰ ਹੋ ਗਿਆ। ਹੁਣ ਬਾਅਦ 'ਚ ਆਪਾਂ ਇਹਨੂੰ ਤੜਕਾ ਲਾਵਾਂਗੇ। ਹੁਣ ਆਪਾਂ ਦੇਸੀ ਘਿਓ ਪਾ ਦਿੰਦੇ ਹਾਂ ਚਮਚ ਡੇਢ ਚਮਚ। ਤੇ ਨਾਲ ਹੀ ਆਪਾਂ ਲਸਣ ਤੇ ਹਰੀ ਮਿਰਚ ਪਿਆਜ਼ ਕੱਟ ਕੇ ਰੱਖੇ ਆ। ਲਸਣ ਆਪਾਂ ਪਹਿਲਾਂ ਪਾ ਦਿੰਨੇ ਆ ਤੇ ਇਹਨੂੰ ਭੁੱਜਣ ਦਿੰਨੇ ਆ। ਲਸਣ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਪਾ ਦਿੰਨੇ ਹਾਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਆਪਣੇ ਪਿਆਜ਼ ਵੀ ਭੁੱਜ ਗਏ ਆ ਤੇ ਹੁਣ ਆਪਾਂ ਤੜਕੇ ਨੂੰ ਸਾਗ 'ਚ ਪਾ ਦਿੰਨੇ ਹਾਂ।
ਸਾਗ ਆਪਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦ ਬਣਿਆ। ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।